ਐਮਐਲਏ ਔਰ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਸ਼ੇਰਵਾਲੀਆ ਸਾਹਿਬ, ਤੇ ਚਿੱਤ ਕਰਦਾ ਕਿ ਮੈਂ ਹੁਣ ਕਿਹਦਾ ਕਿਹਦਾ ਨਾਮ ਲਵਾਂ, ਕਿਹਦਾ ਕਿਹਦਾ ਨਾਮ ਛੱਡਾਂ। ਇੱਧਰ ਨੀਤੂ ਜੀ ਵੀ ਤਿਆਰ ਬੈਠੇ ਆ, ਸਾਡੇ ਇੱਧਰ ਜ਼ਿਲ੍ਹੇ ਦੇ ਬਲਾਕ ਦੇ ਇੱਥੇ ਦੇ ਪ੍ਰਧਾਨ ਮਿਨਿਸਟਰ ਕਮੇਟੀ ਦੇ ਚੰਗੇ ਜੁਝਾਰੂ ਸਾਥੀ, ਇੱਧਰ ਸੋਢੀ ਸਾਹਿਬ, ਇਹਨਾਂ ਦੇ ਫਾਦਰ ਸਾਹਿਬ ਵੀ ਮੇਰੇ ਨਾਲ ਸੰਮਤੀ ਦੇ ਮੈਂਬਰ ਰਹੇ ਆ। ਤੇ ਮੈਂ ਫਿਲੌਰ ਤੋਂ ਸਰਦਾਰ ਸੁਰਜੀਤ ਸਿੰਘ ਭਲਵਾਨ ਜੀ ਔਰ ਇਹਨਾਂ ਦੇ ਕੋਲੂ ਸਾਹਿਬ ਇੱਧਰ ਮੇਰੇ ਨਾਲ ਬੈਠੇ ਆ, ਬਹੁਤ ਹੀ ਸਪੋਰਟਸ ਸਰਜੀਤ ਹੋਣੀ। ਤੇ ਮੈਂ ਸਮਝਦਾ ਕਿ ਮੇਰਾ ਚਿੱਤ ਕਰਦਾ ਮੈਂ ਹੁਣ ਕਿਹਦਾ ਕਿਹਦਾ ਨਾਂ ਲਵਾਂ, ਕਿਹਦਾ ਕਿਹਦਾ ਛੱਡਾਂ। ਮੈਨੂੰ ਤੁਸੀਂ ਇਸ ਗੱਲੋਂ ਸਾਰੇ ਮਾਫ ਕਰੋਗੇ। ਮੈਂ ਸਿਰਫ ਅੱਜ ਮੇਰੀ ਸਿਹਤ ਨਾ ਠੀਕ ਹੋਣ ਕਰਕੇ ਮੈਂ ਡਿੱਗ ਗਿਆ ਸੀ ਤੇ ਮੇਰੀ ਰੀੜ੍ਹ ਦੀ ਹੱਡੀ ਪਿੱਛੇ ਉਹ 'ਚ ਕਰੈਕ ਆ ਗਿਆ ਸੀ ਤੇ ਮੈਨੂੰ ਬੈੱਡ ਰੈਸਟ ਡਾਕਟਰਾਂ ਨੇ ਰਿਕਮੈਂਡ ਕੀਤਾ ਸੀ। ਅੱਜ ਮੈਂ ਡੇਢ ਮਹੀਨੇ ਬਾਅਦ ਘਰੋਂ ਨਿਕਲਿਆ ਤੇ ਇਸ ਕਰਕੇ ਘਰੋਂ ਨਿਕਲਿਆ ਕਿ ਇਹ ਹਲਕਾ ਕਾਂਗਰਸ ਦਾ ਜਿਹੜਾ ਇਹ ਜਿਹੜਾ ਬਣਾਇਆ ਦਾ ਏਰੀਆ ਆ, ਜਿਨ੍ਹਾਂ ਨੇ ਤੈਨੂੰ ਮੈਨੂੰ ਮਾਣ ਬਖਸ਼ਿਆ, ਮੈਨੂੰ ਚਾਰ ਵਾਰੀ ਤੁਸੀਂ ਲਗਾਤਾਰ ਇੱਥੋਂ ਐਮਐਲਏ ਬਣਾਇਆ, ਇਹ ਸਾਰੀ ਦੇਣ ਜੇ ਅੱਜ ਮੇਰੀ ਇਹ ਪੋਜੀਸ਼ਨ ਆ। ਮੈਂ ਐਮਐਲਏ ਵੀ ਰਿਹਾ, ਮਾਰਕੀਟ ਦਾ ਚੇਅਰਮੈਨ ਵੀ ਰਿਹਾ, ਸੰਮਤੀਆਂ ਦੇ ਵੀ ਚੇਅਰਮੈਨ, ਕੋਆਪਰੇਟਿਵ ਅਦਾਰਿਆਂ 'ਚ ਰਹੇ ਆ। ਇਹ ਸਾਰੀ ਤੁਹਾਡੀ, ਮੈਂ ਸਮਝਦਾ ਸਭ ਤੋਂ ਸਭ ਤੋਂ ਤੁਹਾਡੀ ਦੇਣ ਆ। ਅੱਜ ਮੈਨੂੰ ਇਹ ਪਤਾ ਵੀ ਤੁਸੀਂ ਕਾਂਗਰਸ ਦੇ ਨਾਲ ਜੁੜੇ ਹੋਏ ਆ। ਮੈਨੂੰ ਟੈਲੀਫੋਨ ਤੁਹਾਡੇ ਜਿਹੜਾ ਇਸ ਹਲਕੇ ਤੋਂ ਐਮਐਲਏ ਆ, ਐਮਐਲਏ ਜ਼ਰੂਰ ਆ, ਪਰ ਮੇਰਾ ਖਿਆਲ ਹੈ ਤੁਸੀਂ ਕੰਮਕਾਰ ਉਹਨਾਂ ਨੂੰ ਘੱਟ ਹੀ ਕਹਿੰਦੇ ਆ। ਟੈਲੀਫੋਨ ਮੈਨੂੰ ਹੀ ਆਉਂਦੇ ਰਹਿੰਦੇ, ਮੈਂ ਫਲਾਣੇ ਪਿੰਡੋਂ ਬੋਲਦਾ ਜੀ, ਮੈਂ ਤੁਹਾਡਾ ਆਹ ਸਾਥੀ ਆ, ਹੋ ਰਿਹਾ, ਤੇ ਮੈਂ ਹਰ ਵੇਲੇ ਤੁਹਾਡੇ ਦੁੱਖ ਸੁੱਖ ਦੇ ਵਿੱਚ ਹਾਜ਼ਰ ਹੁੰਦਾ। ਜਦੋਂ ਸਿਹਤ ਨਾ ਠੀਕ ਹੋਵੇ, ਬਸ ਦੀ ਗੱਲ ਨਹੀਂ ਹੈ। ਤੇ ਮੈਂ ਅੱਜ ਇਸ ਗੱਲੋਂ ਹਾਜ਼ਰ ਹੋਇਆ ਕਿ ਇਹ ਹਲਕਾ ਸੁੰਨਾ ਆ, ਕਿਉਂਕਿ ਜਿਹੜਾ ਇੱਥੇ ਦਾ ਨੁਮਾਇੰਦਾ ਆ ਉਹ ਸਾਡੇ ਪਾਰਟੀ ਦੇ ਜਿਹੜੇ ਕੈਂਡੀਡੇਟ ਆ ਉਹਨਾਂ ਦੀ ਮਦਦ ਨਹੀਂ ਕਰ ਰਹੇ। ਤੇ ਮੈਂ ਅੱਜ ਤੁਹਾਡੇ ਕੋਲ ਹਾਜ਼ਰ ਇਸ ਗੱਲ ਲਈ ਹੋਇਆ ਕਿ ਤੁਸੀਂ ਸਾਰੇ, ਡਾਕਟਰ ਸਾਹਿਬ ਬੋਲ ਰਹੇ ਸੀ, ਸ਼ਾਹਕੋਟ ਹਲਕਾ ਸਭ ਤੋਂ ਨਿਕੰਮਾ ਮਾੜਾ ਹਲਕਾ ਸ਼ਾਹਕੋਟ ਹੁੰਦਾ ਸੀ, ਤੇ ਅੱਜ ਸ਼ਾਹਕੋਟ ਹਲਕਾ ਇੱਕ ਨੰਬਰ ਦਾ ਹਲਕਾ ਬਣਾਇਆ। ਇੱਕ ਇੱਥੇ ਉਹ ਕਰਨਲ ਸੀਡੀ ਸਿੰਘ ਹੁੰਦਾ ਸੀ, ਉਹ ਪਤਾ ਨਹੀਂ ਸਾਡੀ ਕਾਂਗਰਸ ਪਾਰਟੀ ਹਾਈ ਕਮਾਂਡ 'ਚ ਪਹਿਲਾਂ ਤੋਂ ਲੋਕ ਕੋਈ ਨਾ ਕੋਈ ਰਿਹਾ ਜ਼ਰੂਰ ਰਹਿੰਦਾ। ਉਹ ਜੇ ਜਿਹਦੇ ਵਿੱਚ ਜਾਨ ਨਹੀਂ ਹੁੰਦੀ, ਉਹਨੂੰ ਖੜਾ ਕਰ ਦਿੰਦੇ ਆ। ਉੱਥੋਂ ਸ਼ਾਹਕੋਟ ਤੋਂ ਉਹਨੂੰ ਉੱਥੇ ਖੜਾ ਕਰਦੇ ਰਹੇ ਤੇ ਉਹ ਸ਼ਾਹਕੋਟ ਦਾ ਭੱਠਾ ਪੈ ਗਿਆ। ਹਲਕੇ ਦੀ ਚੇਂਜ ਹੋਈ, ਸਾਡਾ ਹਲਕਾ ਪੁਰਾਣਾ ਦਾ ਤੋਂ ਇੱਧਰ ਆ ਗਿਆ। ਜਿਹੜਾ ਸ਼ਾਹਕੋਟ ਦਾ ਮਾੜਾ ਹਲਕਾ ਸੀ, ਉਹਨੂੰ ਉੱਧਰ ਪਾਤਾ। ਚੁਰੰਜਾ ਪਿੰਡ ਦੋਨਾ ਹਲਕਾ ਉਹਨੂੰ ਕਹਿੰਦੇ ਆ। ਮੇਰਾ ਸਾਰਾ ਹੀ ਜ਼ੋਰ ਉੱਥੇ ਲੱਗ ਗਿਆ। ਉੱਥੋਂ ਕਾਂਗਰਸ ਦਾ ਕੋਈ ਬੰਦਾ ਫੜਨ ਨੂੰ ਤਿਆਰ ਨਹੀਂ ਸੀ ਹੁੰਦਾ। ਮੈਨੂੰ ਬੜੀ ਮਿਹਨਤ ਕਰਨੀ ਪਈ ਉੱਥੇ। ਅੱਜ ਅਸੀਂ ਉਸ ਚੁਰੰਜਾ ਪਿੰਡਾਂ ਦੇ ਵਿੱਚੋਂ ਕਾਂਗਰਸ ਚੰਗੀ ਤਰ੍ਹਾਂ ਜਿੱਤਦੀ ਆ ਤੇ ਇਸ ਕਰਕੇ ਮੈਂ ਸਮਝਦਾ ਕਿ ਇਹ ਸਾਰੀ ਦੇਣ ਤੁਹਾਡੀ ਆ। ਚਿੱਤ ਕਰਦਾ ਕਿ ਮੈਂ ਬਹੁਤ ਸਾਰਾ, ਤੁਹਾਨੂੰ ਪਹਿਲਾਂ ਹੀ ਪਤਾ ਕਿ ਬਾਹਲਾ ਬੋਲਣ ਵਾਲਿਆਂ 'ਚ ਯਕੀਨ ਘੱਟ ਹੀ ਰੱਖਦਾ, ਕੰਮ ਕਰਨ 'ਚ ਯਕੀਨ ਰੱਖਦਾ, ਆਪਣੇ ਸਾਥੀਆਂ ਨਾਲ ਪਿਆਰ ਕਰਦਾ, ਹਰ ਦੁੱਖ ਸੁੱਖ ਦੇ ਵਿੱਚ ਤੁਹਾਡੇ ਨਾਲ ਹਾਜ਼ਰ ਹੁੰਦੇ ਆ। ਤੇ ਅੱਜ ਕਿਉਂਕਿ ਸਾਡੇ ਜਿਹੜੇ ਸਾਡੇ ਜਲੰਧਰ ਦੇ ਵਿੱਚ ਪੰਤਾਲੀ ਪਰਸੈਂਟ ਤੋਂ ਵੀ ਜ਼ਿਆਦਾ ਐਸਸੀਆਂ ਦੀ ਆਬਾਦੀ ਆ, ਅੱਜ ਸਾਨੂੰ ਮਾਣ ਮਿਲ ਰਿਹਾ ਕਿ ਜੇ ਪੰਜਾਬ ਦਾ ਮੁੱਖ ਮੰਤਰੀ ਕੋਈ ਐਸਸੀਆਂ ਚੋਂ ਬਣ ਸਕਦਾ ਤਾਂ ਉਹ ਚੰਨੀ ਸਾਹਿਬ ਆ। ਇਹ ਮੁੱਖ ਮੰਤਰੀ ਬਣੇ ਵੀ ਆ ਤੇ ਮੈਂ ਉਮੀਦ ਕਰਦਾ ਕਿ ਸਾਡੇ ਜਿਹੜੇ ਪੰਤਾਲੀ ਪਰਸੈਂਟ ਐਸਸੀ ਆ, ਉਹ ਇੱਕ ਇੱਕ ਵੋਟ ਪਾ ਕੇ ਚੰਨੀ ਸਾਹਿਬ ਨੂੰ ਕਾਮਯਾਬ ਕਰਨ। ਜੇ ਤੁਸੀਂ ਇਸ ਪਾਸੇ ਮਾੜਾ ਮੋਟਾ ਵੀ ਢਿੱਲਾ ਪੈ ਗਿਆ ਤੇ ਕਦੇ ਐਸਸੀ ਐਸਸੀ ਪੰਜਾਬ ਦਾ ਮੁੱਖ ਮੰਤਰੀ ਨਹੀਂ ਬਣ ਸਕਦਾ। ਇਹ ਚੰਨੀ ਸਾਹਿਬ ਹੀ ਆ ਜਿਨ੍ਹਾਂ ਨੂੰ ਤੁਸੀਂ ਅੱਗੇ ਵੀ ਮੁੱਖ ਮੰਤਰੀ ਸਾਡੇ ਹਾਈ ਕਮਾਂਡ ਨੇ ਬਣਾਇਆ।
ਹਾਂਜੀ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਜੋ ਸਰਦਾਰ ਚਰਨਜੀਤ ਚੰਨੀ ਜੀ ਦੇ ਹੱਕ ਦੇ ਵਿੱਚ ਜਿਹੜਾ ਫਿਲੌਰ ਔਰ ਗੁਰਾਇਆਂ ਦੇ ਵਿੱਚ ਮੀਟਿੰਗ ਰੱਖੀ ਗਈ, ਜਿਸ ਦੇ ਵਿੱਚ ਅੱਜ ਹੁੰਮ ਹੁਮਾ ਕੇ ਸਾਰੇ ਹੀ ਯੂਥ ਨੇ, ਨੌਜਵਾਨਾਂ ਨੇ, ਸਾਰੇ ਭੈਣਾਂ ਨੇ, ਵੀਰਾਂ ਨੇ ਅੱਜ ਇਕੱਠੇ ਹੋ ਕੇ ਸਰਦਾਰ ਚਰਨਜੀਤ ਚੰਨੀ ਜੀ ਦੇ ਇੱਕ ਇੱਕ ਵੋਟ ਪਾਉਣ ਦਾ ਜਿਹੜਾ ਅੱਜ ਤਹੀਆ ਕੀਤਾ ਔਰ ਭਰੋਸਾ ਦਿਵਾਇਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਯੁਵਾ ਵਿਕਾਸ ਮੋਰਚਾ ਪੰਜਾਬ ਜਿਹੜਾ ਪੂਰੇ ਹੀ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ, ਉਹਨਾਂ ਦੇ ਕੈਂਡੀਡੇਟਾਂ ਦੇ, ਉਮੀਦਵਾਰਾਂ ਦੇ ਹੱਕ ਦੇ ਵਿੱਚ ਵੋਟ ਪਾਉਣ ਦੀ ਅਪੀਲ ਕਰਦਾ। ਔਰ ਜਿੰਨੇ ਵੀ ਜਿਹੜੇ ਮੇਰੇ ਭੈਣ ਭਰਾ ਅੱਜ ਜਿਹੜੇ ਇਕੱਠੇ ਹੋ ਕੇ ਅੱਜ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਜੀ ਦੀ ਰੈਲੀ ਦੇ ਵਿੱਚ ਇਕੱਠੇ ਹੋਏ ਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹ ਖਾਸ ਕਰ ਮੈਂ ਅਪੀਲ ਕਰਦਾ ਆਪਣੇ ਬਾਲਮੀਕ ਸਮਾਜ ਜਿਹੜੇ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਸਰਦਾਰ ਚਰਨਜੀਤ ਚੰਨੀ ਜੀ ਦੇ ਨਾਲ ਤੁਰੇ ਪਏ ਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਸਮੁੱਚੇ ਹੀ ਲੀਡਰਸ਼ਿਪ ਨੂੰ ਅਪੀਲ ਕਰਦਾ ਕਿ ਜਿਸੇ ਤਰ੍ਹਾਂ ਆਪਾਂ ਆਪਣੇ ਸੰਵਿਧਾਨ ਨੂੰ ਜੇਕਰ ਬਚਾਉਣਾ ਤਾਂ ਸਾਡੇ ਕੋਲ ਇੱਕੋ ਇੱਕ ਵਿਕਲਪ ਹੈ ਕਾਂਗਰਸ ਦਾ। ਇਸ ਲਈ ਸਾਰੇ ਹੀ ਸਾਥੀਆਂ ਨੂੰ ਮੈਂ ਅਪੀਲ ਕਰਦਾ ਕਿ ਆਉਣ ਵਾਲੀਆਂ ਜਿੰਨੀਆਂ ਵੀ ਮੀਟਿੰਗਾਂ ਵਾ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਦੀਆਂ, ਹੁਸ਼ਿਆਰਪੁਰ ਤੋਂ ਜਿੰਨੇ ਸਾਡੇ ਕੈਂਡੀਡੇਟ, ਜਿੰਨੇ ਵੀ ਜਿੰਨੇ ਵੀ ਪੂਰੇ ਇੰਡੀਆ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਉਮੀਦਵਾਰ ਆ ਕਾਂਗਰਸ ਦੇ, ਉਹਨਾਂ ਦੇ ਇੱਕ ਇੱਕ ਵੋਟ ਜਿਹੜੀ ਹੱਕ 'ਚ ਪਾ ਕੇ ਆਪਾਂ ਉਹਨਾਂ ਨੂੰ ਕਾਮਯਾਬ ਕਰੀਏ, ਤਾਂ ਜੋ ਰਾਹੁਲ ਗਾਂਧੀ ਜਿਹੜੇ ਪ੍ਰਧਾਨ ਮੰਤਰੀ ਦਾ ਸੁਪਨਾ ਪੂਰਾ ਹੋ ਸਕੇ। ਮੈਂ ਇਹਨਾਂ ਹੀ ਸ਼ਬਦਾਂ ਨਾਲ ਆਪਣੀ ਆਪ ਤੁਹਾਡੇ ਤੋਂ ਬਹੁਤ ਬਹੁਤ ਵਧਾਈ ਦੇ ਪਾਤਰ ਮੰਨਦਾ। ਮੈਂ ਸਾਰੇ ਸਮੁੱਚੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।